ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰਹਿ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਨਾਨਕ ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਆਓ ਰਲ ਮਿਲ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਗੁਰੂ ਸਾਹਿਬ ਜੀ ਦੇ ਕੋਲ ਗੁਰੂ ਜੀ ਦੇ ਵਚਨ ਸੁਣਨ ਵਾਸਤੇ ਆਪਾਂ ਇਕੱਤਰ ਹੁੰਨੇ ਆ। ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਵਚਨ ਕਰਦੇ ਨੇ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਕਹਿੰਦੇ ਇੱਕ ਮਨ ਚਿੱਤ ਹੋ ਕੇ ਪਰਮੇਸ਼ਰ ਨੂੰ ਯਾਦ ਕਰ, ਉਹਦੀ ਸਿਫਤ ਸਲਾਹ ਕਰ, ਜਿਹਦੇ ਨਾਲ ਸਾਡਾ ਭਲਾ ਹੋਣਾ ਹੈ। ਹਰ ਕੀਆਂ ਸਦਾ ਸਦਾ ਵਡਿਆਈਆਂ, ਵਾਹਿਗੁਰੂ ਪਰਮੇਸ਼ਰ ਦੀਆਂ ਜੋ ਵਡਿਆਈਆਂ ਨੇ, ਦੇ ਨਾ ਪੁੱਛੋ ਤਾਏ, ਤੇ ਉਹ ਪਛਤਾਉਂਦਾ ਨਹੀਂ ਕਿਸੇ ਨੂੰ ਕੁਝ ਦੇ ਕੇ। ਬੰਦਾ ਤੇ ਕਈ ਵਾਰੀ ਪਛਤਾਉਣ ਲੱਗ ਜਾਂਦਾ, ਜਿੱਦਾਂ ਅਗਲੇ ਦਾ ਕੰਮ ਨਾ ਕਰਿਆ, ਅਗਲਾ ਕਹਿੰਦਾ ਐਵੇਂ ਉਹਨਾਂ ਪਿੱਛੇ ਤੁਰੇ ਫਿਰੇ ਲੈ।
ਪਰ ਪਰਮੇਸ਼ਰ ਹੈ, ਜੇ ਕੋਈ ਉਹਨੂੰ ਮਾੜਾ ਵੀ ਕਹੀ ਜਾਏਗਾ, ਉਹਨੇ ਉਹਨੂੰ ਵੀ ਧੰਨ ਪਦਾਰਥ ਦੇਣਾ। ਮਤਲਬ ਵੀ ਜਿਹੜੇ ਬੰਦੇ ਕਦੇ ਰੱਬ ਨੂੰ ਮੰਨਦੇ ਹੀ ਨਹੀਂ ਹੈ ਜਾਂ ਰੱਬ ਨੂੰ ਬੁਰਾ ਭਲਾ ਬੋਲੀ ਜਾਂਦੇ ਆ, ਉਹਨਾਂ ਦੇ ਖੇਤਾਂ 'ਚ ਮੀਂਹ ਨਹੀਂ ਪੈਂਦਾ, ਜਾਂ ਉਹਨਾਂ ਦੇ ਫਸਲਾਂ ਨਹੀਂ ਹੁੰਦੀਆਂ, ਜਾਂ ਉਹਨਾਂ ਦੇ ਘਰੇ ਧੁੱਪ ਨਹੀਂ ਜਾਂਦੀ। ਪਰਮੇਸ਼ਰ ਜਿਹੜਾ ਹੈ ਰੱਬ ਹੈ, ਜਿਵੇਂ ਸੂਰਜ ਹੈ, ਸਾਰਿਆਂ ਨੂੰ ਉਹਨੇ ਧੁੱਪ ਦੇਣੀ ਹੈ ਤੇ ਦੇਣੀ ਹੈ, ਉਹਦਾ ਕਰਮ ਹੈ। ਪਰਮੇਸ਼ਰ ਨੇ ਸਾਰਿਆਂ ਨੂੰ ਰਿਜ਼ਕ ਦੇਣਾ ਤੇ ਦੇਣਾ ਹੀ ਆ ਉਹਨੇ। ਜੇ ਆਪਣੇ ਵਰਗੇ ਨੂੰ ਰੱਬ ਬਣਾ ਦੇਣਾ, ਆਪਾਂ ਅੱਧੀ ਦੁਨੀਆ ਨੂੰ ਭੁੱਖੇ ਮਾਰਦੇ ਵੀ ਆਹ ਬੰਦੇ ਨੂੰ ਤੇ ਰੋਟੀ ਦੇਣ ਦਾ ਹੱਕ ਹੀ ਕੋਈ ਨਹੀਂ ਲੈ, ਇਹ ਤੇ ਇੰਨਾ ਬੰਦਾ ਬੇਕਾਰ ਹੈ, ਇਹਨੂੰ ਰੋਟੀ ਦਾ ਹੱਕ ਹੀ ਨਹੀਂ, ਇਹ ਕਿਹੜਾ ਬੰਦਗੀ ਕਰਦਾ ਲੈ, ਇਹ ਕਿਹੜਾ ਨਾਮ ਜਪਦਾ ਜਾਂ ਇਹ ਤੇ ਮਾੜੇ ਕੰਮ ਕਰਦਾ। ਤਾਂ ਇਸ ਕਰਕੇ ਵੀ ਜੋ ਪਰਮੇਸ਼ਰ ਹੈ ਉਹ ਸਾਰਿਆਂ ਨੂੰ ਰੋਜੀ ਰੋਟੀ ਦੀ ਵੀ ਉਹਦੀ ਸੰਭਾਲ ਹੈ, ਕਿੰਨੀਆਂ ਡਿਊਟੀਆਂ ਉਹਦੀਆਂ, ਉਹ ਸਾਰਾ ਕੁਝ ਕਰਦਾ ਅਤੇ ਉਹ ਪਛਤਾਉਂਦਾ ਨਹੀਂ। ਬੰਦਾ ਕਈ ਵਾਰੀ ਲੈ ਗੋਲਕ ਦੇ ਵਿੱਚ ਨਾ ਜੇ ਕਿਤੇ ਦਸਾਂ ਦੇ ਭੁਲੇਖੇ 'ਚ ਸੌ ਦਾ ਪੈ ਜੇ, ਆਖੇ ਲੈ ਓਹੋ ਅੱਜ ਤਾਂ ਸੌ ਹੀ ਗਿਆ ਲੈ, ਉਹ ਸੌ ਦੇ ਕੇ ਉਹਨੂੰ ਇਹ ਲੱਗਦਾ ਵੀ ਪਤਾ ਨਹੀਂ ਲੈ ਵੀ ਮੈਨੂੰ ਕਿੰਨਾ ਘਾਟਾ ਪੈ ਗਿਆ। ਮੰਗਦੇ ਵੀ ਤੇ ਆਪਾਂ ਗੁਰੂ ਕੋਲ ਹੀ ਆ ਕੇ ਆ ਨਾ ਪਿਆਰਿਓ। ਤਾਂ ਮਤਲਬ ਵੀ ਕਈ ਵਾਰੀ ਬੰਦਾ ਜੇ ਕੁਝ ਦਿੰਦਾ ਤੇ ਉਹ ਪਛਤਾਉਣ ਲੱਗ ਜਾਂਦਾ ਵੀ ਲੈ ਮੈਂ ਤੇ ਐਵੇਂ ਇੰਨਾ ਕੁਝ ਦਿੱਤਾ ਅਗਲੇ ਨੂੰ। ਤਾਂ ਰੱਬ ਹੈ ਜਿਹੜਾ ਪਛਤਾਉਂਦਾ ਨਹੀਂ, ਉਹ ਸਾਰਿਆਂ ਦੇ ਕੰਮ ਰਾਸ ਕਰਦਾ। ਅਸੀਂ ਉਹ ਪਰਮੇਸ਼ਰ ਦੀ ਬੰਦਗੀ ਕਰੀਏ ਜਿਹੜਾ ਸਾਰਿਆਂ ਦੇ ਸਹਾਈ ਹੁੰਦਾ, ਜਿਹੜਾ ਹਰ ਕਿਸੇ ਦੀ ਲਾਜ ਰੱਖਦਾ। ਤਾਂ ਉਹਦੇ ਨਾਲ ਜਦੋਂ ਜੁੜਾਂਗੇ ਫੇਰ ਸਾਡਾ ਭਲਾ ਹੋਣਾ ਪਿਆਰਿਓ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਨੇ ਆਪ ਕਿਰਤ ਕਮਾਈ ਕੀਤੀ। ਗੁਰੂ ਨਾਨਕ ਦੇ ਘਰ ਦਾ ਪਹਿਲਾ ਉਪਦੇਸ਼ ਹੀ ਹੈ ਵੀ ਕਿਰਤ ਕਰੋ। ਫਿਰ ਕਹਿਆ ਨਾਮ ਜਪੋ, ਜੇ ਕਿਰਤ ਸਹੀ ਨਹੀਂ ਨਾਮ ਵੀ ਨਹੀਂ ਜਪ ਸਕਦਾ। ਦੋ ਨੰਬਰ ਦੀ ਕਮਾਈ ਕਰਦਾ ਬੰਦਾ, ਉਹ ਨਾਮ ਨਹੀਂ ਜਪ ਸਕਦਾ ਕਿਉਂਕਿ ਉਹਦੇ ਅੰਦਰ ਡਰ ਹੁੰਦਾ ਹੈ ਵੀ ਮੈਂ ਕਿਤੇ ਫੜੇ ਹੀ ਨਾ ਜਾਵਾਂ, ਕਿਤੇ ਫਸ ਹੀ ਨਾ ਜਾਵਾਂ, ਜਾਂ ਉਹਨੂੰ ਸਕੂਨ ਨਹੀਂ ਮਿਲੇਗਾ। ਇੱਕ ਦਿਹਾੜੀਦਾਰ ਬੰਦਾ ਆਪਣੀ ਦਿਹਾੜੀ ਕਰਕੇ ਆਉਂਦਾ ਹੈ, ਉਹ ਆਪਣੇ ਸੁੱਖਾਂ ਦੀ ਨੀਂਦ ਸੌਂਦਾ। ਤਾਂ ਕਿਰਤ ਕਰਨਾ ਸਾਡੇ ਗੁਰੂ ਨੇ ਸਿਖਾਇਆ, ਸਾਨੂੰ ਸਾਰਿਆਂ ਨੂੰ ਹੀ ਕਿਰਤ ਕਮਾਈ ਕਰਨੀ ਚਾਹੀਦੀ ਹੈ। ਅਤੇ ਦੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਕਿਰਤ ਕਰੀ ਹੈ, ਖੇਤੀ ਕਰੀ ਆਪ, ਅਤੇ ਮਨੁੱਖਤਾ ਦਾ ਭਲੇ ਵਾਸਤੇ ਉਹਨਾਂ ਨੇ ਆਪ ਪਹਿਲਾਂ ਕੰਮ ਕਰਕੇ ਦਿਖਾਏ ਸਾਨੂੰ।
ਤਾਂ ਆਓ ਆਪਾਂ ਉਹ ਗੁਰੂ ਨਾਨਕ ਦੀ ਵਡਿਆਈ ਦੇ ਵਿੱਚ ਜੁੜੀਏ, ਜੋ ਸਤਿਗੁਰਾਂ ਦਾ ਲੜੀਵਾਰ ਇਤਿਹਾਸ ਚੱਲ ਰਿਹਾ ਹੈ, ਉਹਨੂੰ ਆਪਾਂ ਅੱਗੇ ਤੋਰੀਏ। ਸਾਰੀ ਸੰਗਤ ਇੱਕ ਵਾਰ ਪਿਆਰ ਸਹਿਤ ਜਪੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ। ਚੌਪਈ। ਸ੍ਰੀ ਗੁਰ ਕਿਰਖੀ ਕਾਜ ਕਰਾਵਹਿ, ਅਨਕ ਸਿੱਖ ਮਿਲ ਕਾਰ ਕਮਾਵਹਿ।
ਗੁਰੂ ਨਾਨਕ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ, ਉੱਥੇ ਖੇਤੀਬਾੜੀ ਦਾ ਕੰਮ ਕਰਵਾਉਂਦੇ ਤੇ ਸਿੱਖ ਸੇਵਕ ਨਾਲ ਮਿਲ ਕੇ ਸਾਰੇ ਕੰਮ ਕਰਾਉਂਦੇ ਸਨ।
ਹੋਵਹਿ ਅੰਨ ਤੋਟਕ ਦਾਰਾ, ਖਲਵਾਰੇ ਬਹੁ ਲਗਹਿ ਅਪਾਰਾ।
ਤੇ ਬਹੁਤ ਧਨ ਪੈਦਾ ਹੁੰਦਾ, ਕਦੇ ਤੋਟ ਨਹੀਂ ਸੀ ਆਉਂਦੀ, ਭੰਡਾਰ ਲੱਗੇ ਪਏ ਸੀ, ਅੰਬਾਰ ਲੱਗੇ ਰਹਿੰਦੇ ਸੀ।
ਦਰ ਲੋ ਕੋਠੇ ਭਰ ਕਰ ਸਾਰੇ, ਦੇਗ ਚਲਾਵੈ ਸਦਾ ਉਦਾਰੇ।
ਤੇ ਗੁਰੂ ਨਾਨਕ ਦੇ ਘਰ ਦੀ ਇਹ ਮਰਜ਼ਾਦਾ ਰਹੀ ਹੈ ਵੀ ਕਦੇ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਲੰਗਰ ਦੀ ਥੋੜ ਨਹੀਂ ਪੈਂਦੀ। ਤੇ ਉਹ ਸਾਰੇ ਦਰਵਾਜ਼ਿਆਂ ਦੇ ਕੋਠੇ ਜਿਹੜੇ ਆ ਉਹ ਦਰਵਾਜ਼ਿਆਂ ਤੱਕ ਅੰਨ ਦੇ ਭਰ ਦਿੰਦੇ ਤੇ ਸਦਾ ਲੰਗਰ ਗੁਰੂ ਨਾਨਕ ਦੇ ਘਰ ਵਿੱਚ ਚੱਲਦਾ ਰਹਿੰਦਾ ਸੀ।
ਦਿਨ ਲਗੈ ਹੋਵਤ ਪੁਨ ਸਾਰਾ, ਜਾਮ ਨਿਸਾਲੋ ਖੁੱਟ ਆਹਾਰਾ।
ਸਵੇਰੇ ਤੋਂ ਲੱਗਦੇ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਰਤਾਉਣ ਤੇ ਸ਼ਾਮ ਨੂੰ ਇਹ ਮੰਨ ਲਓ ਵੀ ਨੌ ਦਸ ਵਜੇ ਤੱਕ ਪ੍ਰਸ਼ਾਦਾ ਪਾਣੀ ਛਕਾਉਂਦੇ, ਜਿਹੜਾ ਵੀ ਆਉਂਦਾ ਛਕ ਕੇ ਆਨੰਦ ਵਿੱਚ ਹੋ ਜਾਂਦਾ।
ਦੂਰ ਦੇਸ ਤੇ ਨਰ ਮਿਲ ਬ੍ਰਿੰਦਾ, ਆਵੈ ਦਰਸ ਕਰੈ ਸੋ ਕੰਦਾ।
ਦੂਰ ਦੂਰ ਤੋਂ ਦੇਸਾਂ ਤੋਂ ਜਿਹੜੇ ਸਿੱਖ ਸੇਵਕ ਹੈ ਚੱਲ ਕੇ ਉਹ ਦਰਸ਼ਨਾਂ ਵਾਸਤੇ ਆਉਂਦੇ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਸੁੱਖ ਪਾਉਂਦੇ ਸਨ।
ਬ੍ਰਹਮਚਾਰੀ ਜੈ ਬੈਰਾਗੀ ਗਿਆਨੀ, ਤਪੀ ਅਤੀਤ ਦਿਗੰਬਰ ਧਿਆਨੀ।
ਹੂੰ ਫਿਰ ਉੱਥੇ ਸਤਿਗੁਰਾਂ ਦੇ ਕੋਲੇ ਬ੍ਰਹਮਚਾਰੀ ਆਉਂਦੇ, ਬੈਰਾਗੀ ਆਉਂਦੇ, ਤਪੀ ਤਪੀਸਰ ਮੁਨੀ ਜਿੰਨੇ ਵੀ ਸੀਗੇ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਕਹਿ ਲਈ, ਉਹ ਸਾਰੇ ਸਤਿਗੁਰਾਂ ਦਰਸ਼ਨਾਂ ਵਾਸਤੇ ਆਉਂਦੇ।
ਜੋਗੀ ਪੰਡਤ ਬਹੁ ਸੰਨਿਆਸੀ, ਹਿੰਦ ਤੁਰਕ ਆਵੈ ਗੁਰ ਪਾਸੀ।
ਤੇ ਸਤਿਗੁਰਾਂ ਦੇ ਕੋਲੇ ਜੋਗੀਆਂ ਨੇ ਵੀ ਆਉਣਾ, ਪੰਡਤਾਂ ਨੇ ਵੀ ਆਉਣਾ ਤੇ ਸੰਨਿਆਸੀਆਂ ਨੇ ਆਉਣਾ, ਹਿੰਦੂਆਂ ਨੇ ਵੀ ਆਉਣਾ ਤੇ ਮੁਸਲਮਾਨਾਂ ਨੇ ਵੀ ਆਉਣਾ। ਤੇ ਗੁਰੂ ਜੀ ਦੇ ਕੋਲ ਆ ਕੇ ਉਹ ਬਹੁਤ ਸੁੱਖ ਪਾਉਂਦੇ ਸੀ।
ਰਾਏ ਰੰਕ ਜੋ ਧਰ ਅਬਲਾਖਾ, ਦਰਸ਼ਨ ਕਰਹਿ ਸੋ ਪੂਰੈ ਕਾਂਖਾ।
ਭਾਵੇਂ ਰਾਜੇ ਆਉਂਦੇ, ਭਾਵੇਂ ਫਕੀਰ ਲੋਕ ਆਉਂਦੇ, ਜਿਹੜਾ ਵੀ ਅਭਿਲਾਸ਼ਾ ਧਾਰ ਕੇ ਗੁਰੂ ਨਾਨਕ ਦੇ ਦਰ 'ਤੇ ਸ਼ਰਧਾ ਧਾਰ ਕੇ ਆਉਂਦਾ ਸੀ, ਉਹਦੀ ਇੱਛਾ ਪੂਰੀਆਂ ਹੁੰਦੀਆਂ ਤੇ ਉਹਦੀ ਭਾਵਨਾਵਾਂ ਪੂਰੀ ਕਰਦੇ ਸਨ।
ਦੇਹ ਉਪਾਇਨ ਲੇਹ ਸੋ ਨਾਹੀ, ਕੀਰਤ ਪਸਰੀ ਸਭ ਭਵ ਮਾਹੀ।
ਤੇ ਜਿਹੜਾ ਵੀ ਕੋਈ ਗੁਰੂ ਨਾਨਕ ਦੇ ਘਰ ਦੇ ਵਾਸਤੇ ਕੋਈ ਅਨਾਜ ਲੈ ਕੇ ਆਉਂਦਾ ਜਾਂ ਕੋਈ ਭੇਟਾਵਾਂ ਹੋਰ ਲੈ ਕੇ ਆਉਂਦਾ, ਸਤਿਗੁਰੂ ਉਹਨਾਂ ਦੇ ਕੋਲੋਂ ਭੇਟਾਵਾਂ ਨਹੀਂ ਸੀ ਲੈਂਦੇ ਹੁੰਦੇ ਤੇ ਉਹ ਕਦੇ ਸਤਿਗੁਰਾਂ ਨੇ ਉਹਨਾਂ ਕੋਲੋਂ ਭੇਟਾਵਾਂ ਨਹੀਂ ਸੀ ਲਈਆਂ। ਇਸ ਗੱਲ ਦੀ ਕੀਰਤੀ ਸਾਰੇ ਸੰਸਾਰ ਵਿੱਚ ਫੈਲ ਗਈ।
ਫਿਰਹਿ ਕੈ ਪ੍ਰਾਂਤ ਮਹਾਲਨ ਭੂਲੀ, ਸਭ ਜਗ ਦੋ ਚੰਬੇਲੀ ਫੂਲੀ।
ਹਾਂ, ਕਹਿੰਦੇ ਨੇ ਇਹ ਜਿਹੜੀ ਹੈ ਕੀਰਤੀ ਹੈ, ਇਸ ਤਰ੍ਹਾਂ ਫੈਲੀ ਫੈਲੀ ਹੋਈ ਹੈ ਜਿਵੇਂ ਚੰਬੇਲੀ ਦਾ ਫੁੱਲ ਖਿੜਿਆ ਹੁੰਦਾ ਹੈ।
ਚੰਦ ਚੰਦਰਿਕਾ ਕਰ ਕਰ ਸਾਈ, ਜਹ ਕਹਿ ਪਾਰ ਨ ਪਾਇਓ ਜਾਈ।
ਇੰਨਾ ਸਤਿਗੁਰਾਂ ਦਾ ਜਸ ਫੈਲ ਰਿਹਾ ਜਿਵੇਂ ਚੰਦ ਦੀ ਚਾਂਦਨੀ ਘਰ ਘਰ ਦੇ ਵਿੱਚ ਜਾ ਕੇ ਛਾ ਜਾਂਦੀ ਹੈ ਤੇ ਉਹਦਾ ਪਾਰ ਨਹੀਂ ਪਾਇਆ ਜਾਂਦਾ।
ਸੁਨ ਕੈ ਸੋ ਜਸ ਹੋਤ ਮਨ ਚਾਉ, ਆਏ ਬਲੋਕੈ ਧਰ ਕੈ ਭਾਉ।
ਤੇ ਜਿਹੜੇ ਸਿੱਖ ਸੇਵਕ ਆਉਂਦੇ ਸੀਗੇ, ਸਤਿਗੁਰਾਂ ਦੀ ਕੀਰਤੀ ਸੁਣ ਕੇ, ਸਤਿਗੁਰਾਂ ਦੀ ਵਡਿਆਈ ਸੁਣ ਕੇ ਤੇ ਦਰਸ਼ਨ ਕਰਕੇ ਬੜਾ ਸੁੱਖ ਪਾਉਂਦੇ ਸੀ।
ਦੂਰ ਹੋਤੇ ਸਭ ਬਦ ਬਦ ਟੋਲਾ, ਹਵੈ ਸਮੀਪ ਸੁਖ ਲਹੈ ਅਮੋਲਾ।
ਜਿਨ੍ਹਾਂ ਨੇ ਦੂਰੋਂ ਆਉਣਾ, ਕਿਸੇ ਨੇ ਕਾਬਲ ਕੰਧਾਰ ਤੋਂ ਆਉਣਾ, ਕਿਸੇ ਨੇ ਕਿਤੋਂ ਆਉਣਾ, ਕਿਸੇ ਨੇ ਕਿਤੋਂ ਆਉਣਾ, ਤੇ ਉਹ ਨਾ ਟੋਲੇ ਬਣਾ ਬਣਾ ਕੇ ਕਈ ਕਈ ਪੰਦਰਾਂ ਪੰਦਰਾਂ ਵੀਹ ਵੀਹ ਜਣੇ ਇਕੱਠੇ ਹੋ ਕੇ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਆਉਂਦੇ ਤੇ ਸਤਿਗੁਰਾਂ ਦੇ ਬਚਨ ਸੁਣਦੇ।
ਸ੍ਰੀ ਨਾਨਕ ਸ੍ਰੀ ਨਾਨਕ ਸਾਰੇ, ਉਪਮਾ ਕੇ ਜੁਤ ਸਰਬ ਉਦਾਰੇ।
ਹਾਂ, ਕਹਿੰਦੇ ਸਤਿਗੁਰੂ ਦੀ ਉਪਮਾ ਸਾਰੇ ਸੰਸਾਰ ਦੇ ਵਿੱਚ ਫੈਲੀ ਹੋਈ ਹੈ।
ਏਕ ਸਮੈ ਸੰਗਤ ਬਹੁ ਆਈ, ਚਹੁ ਦਿਸ ਤੇ ਕਛ ਗੁਣ ਨਾ ਜਾਈ।
ਤੇ ਇੱਕ ਵਾਰੀ ਕਹਿੰਦੇ ਸਤਿਗੁਰਾਂ ਦੇ ਕੋਲੇ ਚਾਰੇ ਪਾਸਿਆਂ ਤੋਂ ਸੰਗਤ ਆਈ ਹੈ, ਬਹੁਤ ਜ਼ਿਆਦਾ ਸੰਗਤ ਆਈ ਜਿਹਦੀ ਗਿਣਤੀ ਨਹੀਂ ਕਰੀ ਜਾ ਸਕਦੀ।
ਕਈ ਹਜ਼ਾਰ ਨਗਰ ਕਰਤਾਰਾ, ਮਾਨਵ ਮਿਲੈ ਨ ਪਾਇਤ ਪਾਰਾ।
ਤੇ ਕਈ ਹਜ਼ਾਰ ਕਰਤਾਰਪੁਰ ਦੇ ਵਿੱਚ ਸੰਗਤ ਆ ਗਈ ਹੈ ਤੇ ਸਾਰੇ ਜਿਹੜੇ ਸਿੱਖ ਸੇਵਕ ਆਪਸ ਵਿੱਚ ਇਕੱਠੇ ਹੁੰਦੇ ਐ ਤੇ ਗੱਲਾਂ ਬਾਤਾਂ ਕਰਦੇ ਨੇ।
ਧਰਹਿ ਕਾਮਨਾ ਦਰਸ਼ਨ ਕਰਹੀ, ਬਿਨ ਸੰਸੈ ਮਨ ਵਾਂਸਤ ਪੁਰਹੀ।
ਜਿਹੜਾ ਵੀ ਗੁਰੂ ਜੀ ਦੇ ਕੋਲ ਆ ਕੇ ਸ਼ਰਧਾ ਧਾਰਨ ਕਰਦਾ, ਬਿਨਾਂ ਸ਼ੱਕ ਤੋਂ ਸਤਿਗੁਰੂ ਉਹਦੀ ਸ਼ਰਧਾ ਪੂਰੀ ਕਰ ਦਿੰਦੇ।
ਭਈ ਬਿਬਾ ਭਰ ਕੀਨ ਵਸੇਰਾ, ਪੁਰ ਕੈ ਚਹੁ ਦਿਸ ਪਰਸਿਓ ਪਸਰਿਓ ਡੇਰਾ।
ਤੇ ਉਹ ਜਿਹੜੇ ਸਿੱਖ ਸੇਵਕ ਆਉਂਦੇ ਸੀਗੇ, ਜਦੋਂ ਰਾਤ ਪੈ ਜਾਂਦੀ ਉੱਥੇ ਹੀ ਕਰਤਾਰਪੁਰ ਸਾਹਿਬ ਦੇ ਵਿੱਚ ਹੀ ਡੇਰੇ ਲਾ ਲੈਂਦੇ ਆਪਣੇ, ਤੇ ਨਗਰ ਦੇ ਆਸੇ-ਪਾਸੇ ਸਾਰੇ ਪਾਸੇ ਉਹ ਫੈਲ ਜਾਂਦੇ।
ਤਬ ਹੀ ਘਟ ਘੂਮਰ ਘਿਰ ਆਈ, ਵਰਖਤ ਜਲ ਹੀ ਸਾਹਿਬਰ ਲਾਈ।
ਤੇ ਤਦ ਬੱਦਲਾਂ ਦੀ ਘਟਾ ਚੜ੍ਹ ਕੇ ਆ ਗਈ, ਬਹੁਤ ਜ਼ਿਆਦਾ ਮੀਂਹ ਪਿਆ ਤੇ ਜਲ ਥਲ ਹੋ ਗਿਆ।
ਬੀਤੀ ਨਿਸਪਨ ਭਾ ਪੁਨ ਸਾਰਾ, ਸਗਰਿਓ ਦਿਵਸ ਪਰਤ ਰਹਿਓ ਬਾਰਾ।
ਤੇ ਕੀ ਹੋਇਆ ਵੀ ਰਾਤ ਨੂੰ ਮੀਂਹ ਪੈਣ ਲੱਗਿਆ, ਸਾਰੀ ਰਾਤ ਮੀਂਹ ਪਈ ਗਿਆ, ਅਗਲੇ ਦਿਨ ਵੀ ਮੀਂਹ ਪੈਂਦਾ ਰਿਹਾ।
ਬਹੁਰ ਨ ਹਟੀ ਬਿਤੇ ਦਿਨ ਦੋ, ਬਿਨ ਆਹਾਰ ਆਤੁਰ ਸਭ ਕੋ।
ਤੇ ਅਗਲੇ ਦਿਨ ਵੀ ਬਾਰਿਸ਼ ਨਾ ਹਟੀ, ਦੋ ਦਿਨ ਦਾ ਸਮਾਂ ਲੰਘ ਗਿਆ ਮੀਂਹ ਪੈਂਦਿਆਂ ਨੂੰ, ਤੇ ਭੋਜਨ ਤੋਂ ਬਿਨਾਂ ਸਾਰੇ ਭੁੱਖੇ ਤੰਗ ਹੋ ਰਹੇ ਸਨ।
ਭੋਜਨ ਕਰਨ ਨਹੀਂ ਵਿਦ ਹੋਈ, ਭੂਖੀ ਬਹੁਤ ਭਈ ਸਭ ਲੋਈ।
ਤੇ ਭੋਜਨ ਪ੍ਰਸ਼ਾਦਾ ਪਾਣੀ ਤਿਆਰ ਨਹੀਂ ਸੀ ਹੋ ਰਿਹਾ, ਸਾਰੇ ਭੁੱਖੇ ਸਨ।
ਅਵਸਰ ਕਰਨ ਨਾ ਪਾਏ ਆਹਾਰਾ, ਜਹ ਜਾਇ ਪਸਰ ਰਹਿਓ ਬਹੁ ਬਾਰਾ।
ਤੇ ਸਾਰੇ ਪਾਸੇ ਬਾਰਿਸ਼ ਦਾ ਮੀਂਹ ਮੀਂਹ ਦਾ ਪਾਣੀ ਹੀ ਪਾਣੀ ਫਿਰਦਾ ਸੀ।
ਸ੍ਰੀ ਗੁਰ ਤਵ ਧਰਮਸਾਲ ਮਝਾਰੀ, ਬੈਠੇ ਹੁਤੇ ਭੀਰ ਤਹ ਭਾਰੀ।
ਤੇ ਪ੍ਰਸ਼ਾਦਾ ਪਾਣੀ ਛਕਣ ਦਾ ਕਿਸੇ ਦਾ ਮੌਕਾ ਨਹੀਂ ਸੀ ਬਣਦਾ। ਤੇ ਗੁਰੂ ਜੀ ਧਰਮਸ਼ਾਲਾ ਵਿੱਚ ਬੈਠੇ ਨੇ, ਉਹਨਾਂ ਦੇ ਕੋਲੇ ਵੀ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਸੀ।
ਦੋਹਰਾ। ਸ੍ਰੀ ਚੰਦ ਲਖਮੀ ਚੰਦ, ਪ੍ਰਿਤ ਲਹਿਣਾ ਅਰ ਨਰ ਬਿਰਿੰਦ।
ਤੇ ਸਤਿਗੁਰਾਂ ਦੇ ਕੋਲੇ ਸ਼੍ਰੀ ਚੰਦ ਜੀ ਬੈਠੇ ਨੇ, ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਪੁੱਤਰ, ਲਖਮੀ ਦਾਸ ਛੋਟੇ ਸਪੁੱਤਰ ਬੈਠੇ ਤੇ ਭਾਈ ਲਹਿਣਾ ਜੀ ਬੈਠੇ ਨੇ।
ਬੈਠੇ ਸਰਬ ਸਮੀਪ ਹੀ, ਮਧ ਵੇਦੀ ਕੁਲ ਚੰਦ।
ਤੇ ਕੋਲ ਹੀ ਭਾਈ ਲਹਿਣਾ ਜੀ ਬੈਠੇ ਆ, ਸਾਰੇ ਗੁਰੂ ਜੀ ਦੇ ਆਸੇ-ਪਾਸੇ ਬੈਠੇ ਨੇ।
ਚੌਪਈ। ਸਭ ਸੰਗਤ ਕੋ ਭੂਖ ਵਿਸਾਲਾ, ਵਿਆਪੀ ਪੀਰਾ ਲਖੀ ਕਿਰਪਾਲਾ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਾਰੀ ਸੰਗਤ ਦੀ ਭੁੱਖ ਨੂੰ ਦੇਖ ਕੇ ਵੀ ਇਹ ਸਾਰੇ ਪ੍ਰਸ਼ਾਦੇ ਪਾਣੀ ਬਿਨਾਂ ਵਿਆਕੁਲ ਹੋ ਰਹੇ ਨੇ।
ਸ੍ਰੀ ਚੰਦ ਹੈ ਕੋ ਆਇਸ ਕੀਨੰਗ, ਵਰਖਾ ਹੋਤ ਵਿਤੇ ਦਿਨ ਤੀਨੰਗ।
ਗੁਰੂ ਨਾਨਕ ਸਾਹਿਬ ਮਹਾਰਾਜ ਸ਼੍ਰੀ ਚੰਦ ਨੂੰ ਕਹਿਣ ਲੱਗੇ, ਸ਼੍ਰੀ ਚੰਦ ਜੀ, ਤਿੰਨ ਦਿਨ ਹੋ ਗਏ ਵਰਖਾ ਬਹੁਤ ਜ਼ਿਆਦਾ ਪੈ ਰਹੀ ਹੈ।
ਭਈ ਸੁਧਾ ਤੁਰ ਸੰਗਤ ਪੂਰੀ, ਉਠੋ ਤਾਤ ਕੀਜੈ ਕ੍ਰਿਤ ਰੂਰੀ।
ਤੇ ਸੰਗਤ ਨੂੰ ਕਹਿਣ ਲੱਗੇ ਵੀ ਸ਼੍ਰੀ ਚੰਦ ਨੂੰ ਕਹਿੰਦੇ ਆ ਬਹੁਤ ਭੁੱਖ ਲੱਗੀ ਹੋਈ ਹੈ ਸੰਗਤ ਨੂੰ, ਪੁੱਤਰ ਜੀ ਤੁਸੀਂ ਉੱਠੋ ਤੇ ਬਾਹਰ ਇੱਕ ਸੋਹਣਾ ਕੰਮ ਕਰੋ।
ਤਰ ਕਿੱਕਰ ਕੇ ਬਹਿਰ ਜੋ ਠਾਂਡੇ, ਝੜੂ ਉਪਰ ਝੂਣਹੁ ਗਹਿ ਗਾਂਢੇ।
ਉਹ ਕਹਿੰਦੇ ਨੇ ਤੁਸੀਂ ਇਸ ਤਰ੍ਹਾਂ ਕਰੋ, ਕਿੱਕਰ ਦਾ ਦਰਖਤ ਖੜ੍ਹਾ ਉਹਦੇ ਉੱਪਰ ਚੜ੍ਹ ਕੇ ਨਾ ਡਾਹਣੇ ਨੂੰ ਹਿਲਾ ਦਿਓ।
ਅਨਕ ਪ੍ਰਕਾਰ ਆਹਾਰ ਸੋ ਗਿਰਹੀ, ਸੰਗਤ ਖਾਏ ਸੁਦਾ ਕੋ ਹਰਹੀ।
ਅਨੇਕ ਪ੍ਰਕਾਰ ਦੇ ਭੋਜਨ ਡਿੱਗਣਗੇ, ਸੰਗਤ ਖਾ ਕੇ ਉਹ ਆਪਣੇ ਦੁੱਖ ਦੂਰ ਕਰ ਲਵੇਗੀ।
ਬਹੁਰ ਜਬੈ ਬਰਖਾ ਹਟ ਹੈ ਜੇ, ਹੋਏ ਸੁਖੀ ਤਬ ਸਦਨ ਸਦਾ ਹੈ।
ਤੇ ਉਹ ਜਿਹੜੀ ਉਹ ਡਿੱਗੇਗਾ ਜਿਹੜਾ ਪਦਾਰਥ, ਉਹਨੂੰ ਛਕ ਕੇ ਉਹ ਆਨੰਦ ਵਿੱਚ ਹੋ ਜਾਣਗੇ ਤੇ ਫਿਰ ਆਪਣੇ ਘਰਾਂ ਨੂੰ ਚਲੇ ਜਾਣਗੇ।
ਸ੍ਰੀ ਚੰਦ ਬਾਣੀ ਸੁਨ ਤਬਹੀ, ਪ੍ਰਾਹੀ ਪਿਤ ਕੇ ਬਚ ਪ੍ਰਤੀਤ ਜਹ ਨਾਹੀ।
ਸਾਰੀ ਦੁਨੀਆ ਗੁਰੂ ਨਾਨਕ ਦੇ ਬਚਨਾਂ ਤੇ ਪ੍ਰਤੀਤ ਕਰਦੀ ਹੈ, ਸ੍ਰੀ ਚੰਦ ਨੂੰ ਪ੍ਰਤੀਤ ਹੀ ਨਹੀਂ। ਤੇ ਉਹ ਉੱਠ ਕੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਕੋਲ ਆ ਕੇ ਬਚਨ ਕਰਦਾ ਹੈ
ਬਿਟਪਨ ਸੰਗ ਆਸਨ ਕਿਨ ਲਾਇਓ, ਅਵਲੋਕਿਓ ਨੈ ਕਿਸੁ ਸੁਨਾਇਓ।
ਤੇ ਆਪਣੇ ਪਿਤਾ ਨੂੰ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦਾ, ਬਾਪੂ ਇਹ ਦੱਸ ਵੀ ਕਿੱਕਰਾਂ ਨੂੰ ਭੋਜਨ ਕਿਹਨੇ ਲਾਇਆ? ਇਹਨਾਂ ਨੂੰ ਭੋਜਨ ਨਹੀਂ ਲੱਗਦਾ, ਕਿੱਕਰਾਂ ਨੂੰ ਤੇ ਤੁੱਕੇ ਲੱਗਦੇ ਹੁੰਦੇ ਆ, ਸਾਡਾ ਬਾਪੂ ਤੇ ਬਜ਼ੁਰਗ ਹੋ ਗਿਆ, ਹੁਣ ਪਤਾ ਹੀ ਨਹੀਂ ਲੱਗਦਾ ਇਹਨੂੰ ਮੈਂ ਕੀ ਕਹੀ ਜਾਂਦਾ। ਤੇ ਇਹ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਕਹਿਣ ਲੱਗਿਆ, ਇਹ ਦੱਸੋ ਇਹਨੂੰ ਜਿਹੜੇ ਹੈ ਭੋਜਨ ਕਿਹਨੇ ਲਾਇਆ ਤੇ ਅੱਜ ਤੱਕ ਨਾ ਤੇ ਕਦੇ ਵੇਖਿਆ ਤੇ ਨਾ ਹੀ ਸੁਣਿਆ ਹੈ।
ਪੂਰਬ ਕਵਹਿ ਨ ਹੋਈ ਐਸੇ, ਆਪ ਬਚਨ ਭਾਖਤ ਹੋਂ ਜੈਸੇ।
ਤੇ ਸ੍ਰੀ ਚੰਦ ਕਹਿੰਦਾ ਵੀ ਬਾਪੂ ਪਹਿਲਾਂ ਤੇ ਕਦੇ ਇਹੋ ਜਿਹੀ ਗੱਲ ਸੁਣੀ ਨਹੀਂ ਹੈ ਜਿਹੜਾ ਤੁਸੀਂ ਬਚਨ ਕੀਤਾ ਹੈ।
ਸਿੱਧ ਮੁਨੀ ਅਰਜੇ ਅਵਤਾਰਾ, ਕਿਨੂ ਆਸਨੈ ਬਚਨ ਉਚਾਰਾ।
ਕਹਿੰਦਾ ਅੱਜ ਤੱਕ ਜਿੰਨੇ ਵੀ ਸਿੱਧ ਮੁਨੀ ਅਵਤਾਰ ਹੋਏ ਹੈ, ਕਿਸੇ ਨੇ ਵੀ ਇਸ ਤਰ੍ਹਾਂ ਦਾ ਬਚਨ ਨਹੀਂ ਕੀਤਾ।
ਜਿਉ ਬਪਰੀਤ ਆਪ ਫਰਮਾਇਓ, ਹਉ ਨ ਕਰੋ ਨਹਿ ਨਰ ਬੀਚ ਲਜਾਇਓ।
ਤੇ ਕਹਿੰਦੇ ਇਹ ਜਿਹੜੀ ਪ੍ਰਤੀਤ ਹੈ ਨਾ, ਮੈਨੂੰ ਨਹੀਂ ਆਉਂਦੀ ਤੁਹਾਡੇ ਤੇ, ਜਿਹੜਾ ਤੁਸੀਂ ਬਚਨ ਕੀਤਾ, ਹਉ ਨਾ ਕਰੋ ਨਰ ਬੀਚ ਲਜਾਵੋ। ਕਹਿੰਦੇ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਕਿੱਕਰ ਦੇ ਹਿਲਾਉਣ ਦੇ ਨਾਲ ਕੋਈ ਰੱਜ ਕੇ ਜਾਵੇਗਾ।
ਜਾਣਿਓ ਤਾਤ ਪ੍ਰਤੀਤ ਵਿਹੀਨਾ, ਪ੍ਰਭ ਤਬ ਦੁਤੀਆ ਸੰਗ ਵਚ ਕੀਨਾ।
ਕਹਿੰਦੇ ਵੀ ਇਹ ਜਿਹੜੀ ਤੁਸੀਂ ਗੱਲ ਕਰੀ ਹੈ, ਮੈਨੂੰ ਇਹ ਤੇ ਭੋਰਾ ਵੀ ਪ੍ਰਤੀਤ ਨਹੀਂ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੋਚਦੇ ਆ, ਲੈ ਮੇਰੇ ਪੁੱਤਰ ਨੂੰ ਮੇਰੇ ਬਚਨਾਂ ਤੇ ਇਤਬਾਰ ਨਹੀਂ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਦੂਸਰੇ ਪੁੱਤਰ ਦੇ ਨਾਲ, ਮਤਲਬ ਲਖਮੀ ਦਾਸ ਦੇ ਨਾਲ ਗੱਲ ਕੀਤੀ।
ਲਖਮੀ ਦਾਸ ਸੁਨੋ ਸੁਤ ਆਇਸ, ਕਰਹੁ ਕਿਰਤ ਹੈ ਬਿਲਮ ਗਵਾਇਸ।
ਤੇ ਉਸ ਵੇਲੇ ਫਿਰ ਲਖਮੀ ਦਾਸ ਨੂੰ ਕਹਿੰਦੇ ਆ, ਲੈ ਪੁੱਤਰ ਮੇਰੀ ਗੱਲ ਸੁਣ, ਬਿਨਾਂ ਦੇਰ ਕਰੇ ਕੰਮ ਕਰੋ।
ਬਹਿਰ ਮਿਹੀਰ ਹੋ ਝੂਣ ਹੋ ਜਾਈ, ਸੰਗਤ ਸਗਰੀ ਲਿਹੋ ਬੁਲਾਈ।
ਤੇ ਬਾਹਰ ਜਿਹੜਾ ਅੱਜ ਦਰਖਤ ਲੱਗਿਆ ਨਾ ਕਿੱਕਰ ਦਾ, ਉਹਨੂੰ ਚੜ੍ਹ ਕੇ ਹਿਲਾਵੋ, ਸਾਰੀ ਸੰਗਤ ਨੂੰ ਬੁਲਾ ਲਵੋ।
ਬਹੁ ਭੂਖੇ ਤ੍ਰਿਪਤਾਵੋ ਵਾਸੈ, ਕਰਹਿ ਨਹੀਂ ਤਬ ਆਵਹੁ ਪਾਸੈ।
ਤੇ ਹਾਂ, ਜਿਹੜੀ ਉਹ ਸੰਗਤ ਹੈ ਨਾ, ਉਹਨਾਂ ਉਹ ਜਿਹੜੇ ਬਹੁਤ ਭੁੱਖੇ ਹੈ, ਉਹ ਜਦੋਂ ਭੋਜਨ ਛਕਣਗੇ ਤੇ ਤ੍ਰਿਪਤ ਹੋ ਜਾਣਗੇ। ਜਦੋਂ ਰੱਜ ਕੇ ਨਾ ਨਾ ਕਰਨ ਲੱਗ ਜਾਣ ਤਾਂ ਇਹ ਦਰਖਤ ਹਿਲਾਉਣੋਂ ਹਟਣਾ।
ਤਿਸ ਵਿਦ ਉਤਰ ਦੀਨ ਤਾਹੀ, ਪਿਤਰ ਜਾਏ ਚਿਤ ਮਾਨਤ ਨਾਹੀ।
ਤੇ ਪੁੱਤਰ ਨੇ ਵੀ ਉਹੀ ਉੱਤਰ ਦਿੱਤਾ ਜਿਹੜਾ ਹੁਣ ਸ਼੍ਰੀ ਚੰਦ ਨੇ ਦਿੱਤਾ ਸੀਗਾ। ਉਹਨੇ ਵੀ ਗੁਰੂ ਦਾ ਬਚਨ ਮੰਨਣ ਤੋਂ ਇਨਕਾਰ ਕਰ ਦਿੱਤਾ।
ਦਵੈ ਸੁਤ ਲਖੈ ਪ੍ਰਤੀਤ ਨ ਆਈ, ਉਚਿਤ ਨਾ ਇਹੋ ਵਿਸਾਲ ਵਡਿਆਈ।
ਦੋਨਾਂ ਪੁੱਤਰਾਂ ਨੇ ਇਹੀ ਸਮਝਿਆ ਵੀ ਗੁਰੂ ਤੇ ਐਵੇਂ ਸਾਡਾ ਬਾਪੂ ਤੇ ਕਹੀ ਜਾਂਦਾ, ਐਂ ਕਿਤੇ ਕਿੱਕਰਾਂ ਨੂੰ ਮਠਿਆਈ ਲੱਗੀ ਹੈ ਲੈ, ਇਸ ਤਰ੍ਹਾਂ ਕਦੇ ਹੋਇਆ? ਉਹਨਾਂ ਨੂੰ ਗੁਰੂ ਦੇ ਬਚਨਾਂ ਤੇ ਵਿਸ਼ਵਾਸ ਨਹੀਂ ਸੀ।
ਉਤਮ ਹੁਤ ਜੋ ਦਾਸਨ ਮਾਹੀ, ਲਹਿਣੇ ਸੰਗ ਗਿਰਾ ਪੁਣ ਪ੍ਰਾਹੀ।
ਤੇ ਉਸ ਵੇਲੇ ਉਹ ਜਿਹੜਾ ਭਾਈ ਲਹਿਣਾ ਜੀ ਬੈਠੇ ਐ, ਉਹਨਾਂ ਨੇ ਸਾਰੀ ਜਿਹੜੀ ਗੱਲਬਾਤ ਉਹਨੂੰ ਸੁਣਿਆ। ਫਿਰ ਸਤਿਗੁਰਾਂ ਨੇ ਲਹਿਣੇ ਨੂੰ ਕਹਿਆ,
ਲਹਿਣੇ ਉਠੋ ਸੋ ਲਹਿਣਾ ਤੋਹੀ, ਤੂਰਨ ਕਰੋ ਜੋ ਆਇਸ ਮੋਹੀ।
ਸਤਿਗੁਰੂ ਕਹਿੰਦੇ, ਲੈ ਪੁੱਤਰ ਲਹਿਣਿਆ, ਤੂੰ ਉੱਠ ਤੇ ਅਸੀਂ ਤੈਨੂੰ ਕੁਝ ਦੇਣਾ ਤੇ ਤੂੰ ਕੁਝ ਲੈਣਾ, ਸਾਡਾ ਬਚਨ ਮੰਨ।
ਸੰਗਤ ਸਗਰੀ ਲਿਹੋ ਪਸਾਰੀ, ਹਵੈ ਤੁਮ ਜਾਵੋ ਸਭ ਹਿਨ ਆਗਾਰੀ।
ਤੇ ਇਹ ਸੰਗਤ ਨੂੰ ਸਾਰੀ ਨੂੰ ਨਾਲ ਲੈ ਜਾਓ ਤੇ ਆਪ ਅੱਗੇ ਲੱਗੋ, ਇਹਨਾਂ ਨੂੰ ਇਹ ਜਿਹੜਾ ਮੈਂ ਕਾਰਜ ਕਹਿ ਰਿਹਾ ਕਰੋ।
ਬਹਿਰ ਜੇ ਸਾਖੀ ਝੂਣ ਨੀਕੇ, ਦੇਹੁ ਆਹਾਰ ਭਾਵ ਤੇ ਜੀ ਕੇ।
ਹਾਂ, ਕਹਿੰਦੇ ਇਹ ਜਿਹੜੀ ਬਹੀਰ ਆਈ ਹੈ ਨਾ ਆਪਣੇ ਕੋਲੇ, ਇਹਨੇ ਜਿਹੜੀ ਸੰਗਤ ਆਈ ਹੈ, ਇਹਨਾਂ ਨੂੰ ਕਿੱਕਰ ਦੇ ਦਰਖਤ ਦੇ ਕੋਲ ਲੈ ਜਾਵੋ, ਚੰਗੀ ਤਰ੍ਹਾਂ ਹਿਲਾਵੋ ਤੇ ਮਨ ਭਾਉਂਦਾ ਭੋਜਨ ਛਕਣਗੇ।
ਸੁਣ ਕਰ ਤਨ ਪਰ ਪਟ ਨ ਸੰਭਾਰਾ, ਉਠ ਕੈ ਤੂਰਨ ਨਿਕਸਿਓ ਦੁਆਰਾ।
ਤਾਂ ਭਾਈ ਲਹਿਣਾ ਜੀ ਉਸੇ ਵੇਲੇ ਉੱਠ ਕੇ ਤੁਰ ਪਿਆ, ਆਪਣੇ ਕੱਪੜਿਆਂ ਦੀ ਵੀ ਸੰਭਾਲ ਨਹੀਂ ਕੀਤੀ, ਵੀ ਸੋਚੇ ਨਹੀਂ ਵੀ ਮੇਰੇ ਕੱਪੜੇ ਨਾ ਪਾਟ ਜਾਣ ਕਿਤੇ ਦਰਖਤ ਤੇ ਚੜ੍ਹਦੇ ਕਿੱਕਰ ਤੇ। ਤੇ ਗੁਰੂ ਦਾ ਵਚਨ ਮੰਨਣ ਵਾਸਤੇ ਭਾਈ ਲਹਿਣਾ ਜੀ ਉਸੇ ਵੇਲੇ ਉੱਠ ਕੇ ਤੁਰ ਪਿਆ।
ਸਗਰੀ ਸੰਗਤ ਸੰਗ ਬੁਲਾਈ, ਬਿਟਪ ਬਿਲੋਕ ਚੜਿਓ ਤਬ ਤਾਈ।
ਹੂੰ ਤੇ ਸਾਰੀ ਸੰਗਤ ਨੂੰ ਨਾਲ ਬੁਲਾ ਲਿਆ, ਰੁੱਖ ਨੂੰ ਵੇਖ ਕੇ ਉੱਤੇ ਚੜ੍ਹ ਗਿਆ ਤੇ ਟਾਹਣੀਆਂ ਨੂੰ ਫੜ ਕੇ ਹਿਲਾਉਣ ਲੱਗਿਆ।
ਗਹੇ ਪ੍ਰਕਾਂਡ ਸਜੋਰ ਹਿਲਾਏ, ਗਿਰਤ ਪਿਖੇ ਭੋਜਨ ਬਹੁ ਭਾਏ।
ਤੇ ਕਈ ਪ੍ਰਕਾਰ ਦਾ ਭੋਜਨ ਥੱਲੇ ਧਰਤੀ ਤੇ ਡਿੱਗਿਆ, ਸਾਰਿਆਂ ਨੇ ਉਹ ਮਨ ਭਾਉਂਦਾ ਪਦਾਰਥ ਛਕਿਆ।
ਮੋਦਕ ਸਸ ਕੁਲ ਪਰਪਾ ਪੂਰੀ, ਭਿਖਤ ਸਰਬ ਪਾ ਚਰਜ ਪੂਰੀ।
ਹਾਂ, ਕਈ ਤਰ੍ਹਾਂ ਦੇ ਫਿਰ ਕਹਿੰਦੇ ਉੱਥੇ ਪਦਾਰਥ ਡਿੱਗੇ ਆ ਤੇ ਉਹਨਾਂ ਨੇ ਸਾਰਿਆਂ ਨੇ ਛਕੇ।
ਆਨੰਦ ਦੇ ਵਿੱਚ ਹੋ ਗਏ ਨੇ।
ਜਿਉ ਜਿਉ ਝੂਣੈ ਬਿਟਪਨ ਸੋ, ਤਿਉ ਤਿਉ ਗ੍ਰਹਿ ਖਾਏ ਸਭ ਕੋ।
ਜਿਵੇਂ ਜਿਵੇਂ ਭਾਈ ਲਹਿਣਾ ਜੀ ਡਾਹਣੇ ਨੂੰ ਹਿਲਾਉਂਦੇ ਜਾਂਦੇ ਹੈ, ਉਸੇ ਤਰ੍ਹਾਂ ਪਦਾਰਥ ਡਿੱਗਦਾ ਜਾ ਰਿਹਾ ਹੈ।
ਨਾਨਾ ਭਾਂਤ ਪਰੈ ਧਰ ਆਈ, ਲਗੈ ਨ ਦੀਸੈ ਪਰਤ ਦਿਸਾਈ।
ਤੇ ਬਹੁਤ ਪ੍ਰਕਾਰ ਦੇ ਭੋਜਨ ਧਰਤੀ ਤੇ ਡਿੱਗੇ, ਰੁੱਖ ਨੂੰ ਜੋ ਲੱਗੇ ਨਹੀਂ ਸੀ ਦਿਸਦੇ, ਪਰ ਧਰਤੀ ਤੇ ਡਿੱਗਦੇ ਦਿਸਦੇ ਸਨ।
ਅਚਰਜ ਭੈ ਗਤ ਜਾਏ ਨ ਜਾਨੀ, ਧੰਨ ਧੰਨ ਕਹੈ ਗੁਰ ਗੁਣ ਖਾਨੀ।
ਤੇ ਸੰਗਤ ਵੀ ਸਾਰੀ ਹੈਰਾਨ ਹੁੰਦੀ ਹੈ ਜਿਹੜੀ ਇਹ ਪਦਾਰਥ ਛਕਦੀ ਹੈ, ਤੇ ਸਾਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਧੰਨ ਧੰਨ ਕਹਿ ਰਹੇ ਨੇ।
ਇਕ ਤੋ ਭੂਖੇ ਬਾਸਰ ਤੀਨੰਗ, ਮਿਲਿਓ ਨ ਅਵਸਰ ਅਸਨ ਨ ਕੀਨੰਗ।
ਇੱਕ ਤੇ ਉਹ ਤਿੰਨ ਦਿਨਾਂ ਤੋਂ ਭੁੱਖੇ ਸੀਗੇ, ਉਹਨਾਂ ਨੂੰ ਭੋਜਨ ਛਕਣ ਦਾ ਸਮੇਂ ਨਹੀਂ ਮਿਲਿਆ।
ਦੁਤੀਏ ਸਾਧ ਮੈਂ ਮਿਲਿਓ ਆਹਾਰਾ, ਖਾਏ ਅਧਿਕ ਸੁਖ ਹਿਰਦੈ ਉਦਾਰਾ।
ਤੇ ਦੂਸਰਾ ਜਿਹੜਾ ਭੋਜਨ ਆ ਰਿਹਾ ਸੀ ਉਹ ਬੜਾ ਸਵਾਦੀ ਸੀਗਾ, ਬੜਾ ਚੰਗਾ ਸੀਗਾ, ਤੇ ਉਹਨੂੰ ਖਾ ਕੇ ਆਨੰਦ ਵਿੱਚ ਹੋ ਗਏ।
ਚਿਰੰਕਾਲ ਲਉ ਅਚਬ ਅਘਾਏ, ਭਏ ਤ੍ਰਿਪਤ ਅਬ ਮੁਖ ਲਾਏ।
ਤੇ ਸਾਰਿਆਂ ਨੇ ਰੱਜ ਰੱਜ ਕੇ ਭੋਜਨ ਛਕਿਆ ਤੇ ਫਿਰ ਇਸ ਤਰ੍ਹਾਂ ਬਚਨ ਕਰਦੇ ਨੇ।
ਹਟ ਜਬ ਰਹੇ ਬਲੋ ਕੇ ਲਹਿਣੇ, ਉਤਰਿਓ ਤਰੈ ਸ਼ੋਰ ਕਰ ਟਹਿਣੇ।
ਤੇ ਜਦੋਂ ਸਾਰੇ ਰੱਜ ਗਏ ਤੇ ਭਾਈ ਲਹਿਣਾ ਜੀ ਉਹ ਟਾਹਣਾ ਹਿਲਾਉਣੋਂ ਹਟ ਗਏ ਨੇ ਤੇ ਆਪ ਥੱਲੇ ਉਤਰ ਆਏ।
ਬਿੰਸਤ ਚਤਰ ਹਜ਼ਾਰ ਹੁਤੇ ਨਰ, ਸਭ ਤ੍ਰਿਪਤਾਏ ਰਹਿਓ ਹਰਖ ਭਰ।
ਕਵੀ ਜੀ ਕਹਿੰਦੇ ਉੱਥੇ ਚੌਵੀ ਹਜ਼ਾਰ ਜਿਹੜੀ ਸੰਗਤ ਇਕੱਠੀ ਹੋਈ ਤੇ ਉਹਨਾਂ ਨੇ ਜਦੋਂ ਇਹ ਪਦਾਰਥ ਛਕਿਆ ਤੇ ਸਾਰੇ ਆਨੰਦ ਵਿੱਚ ਹੋ ਗਏ।
ਹਵੈ ਕੈ ਸੰਗਤ ਕੇ ਰਾਗਾਰੀ, ਚਲ ਆਇਓ ਧਰਮਸਾਲ ਮਝਾਰੀ।
ਤੇ ਸਾ ਭਾਈ ਲਹਿਣਾ ਜੀ ਆਪ ਅੱਗੇ ਚੱਲ ਕੇ ਸੰਗਤ ਪਿੱਛੇ ਆ ਰਹੀ ਹੈ ਤੇ ਧਰਮਸ਼ਾਲਾ ਦੇ ਵਿੱਚ ਪਹੁੰਚ ਗਏ।
ਪਾਇਨ ਪਾਸ ਲਕੁਟ ਕੀ ਨਿਆਈ, ਪਰਿਓ ਦੀਨ ਹਵੈ ਪ੍ਰੇਮਹਿ ਸਾਈ।
ਤੇ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਵਿੱਤ ਜਿਵੇਂ ਲੱਕੜ ਸਿੱਧੀ ਹੁੰਦੀ ਹੈ, ਡੰਡਾ ਕਲੀ ਡੰਡੌਤ ਬੰਦਨਾ ਕੀਤੀ ਹੈ, ਨਮਸਕਾਰ ਕੀਤੀ ਹੈ।
ਚੈਸਨ ਕਸਕ ਸਕਤ ਹਵੈ ਆਈ, ਭਾਨ ਉਗਤ ਜੈਸੇ ਅਰਨਾਈ।
ਤੇ ਬੈਠ ਕੇ ਸਤਿਗੁਰਾਂ ਦੇ ਕੋਲੇ ਭਾਈ ਲਹਿਣਾ ਜੀ ਕਹਿੰਦੇ, ਸੱਚੇ ਪਾਤਸ਼ਾਹ ਇਹੋ ਜਿਹਾ ਕੌਤਕ ਕਦੇ ਪਹਿਲਾਂ ਨਹੀਂ ਸੀ ਦੇਖਿਆ
ਸੰਗਤ ਪਾਇਨ ਪਰੀ ਪੈਸਾਰੀ, ਸਰਦਾ ਜਗੀ ਪਰਮ ਸੁਖਕਾਰੀ।
ਕਿ ਕਿਸੇ ਦਰਖਤ ਤੋਂ ਉੱਪਰ ਮਠਿਆਈ ਡਿੱਗੀ ਹੋਵੇ ਤੇ ਉਹਨੂੰ ਛਕ ਕੇ ਆਨੰਦ ਹੋ ਜਾਵੇ ਕੋਈ।
ਬੈਠੈ ਬਿਸਮੈ ਬਚਨ ਬਖਾਨਹਿ, ਅਤਸੈ ਅਚਰਜ ਕੋ ਨਹਿ ਜਾਣੈ।
ਤੇ ਸਤਿਗੁਰਾਂ ਨੂੰ ਕਲਾਵਾਨ ਜਾਣਿਆ ਤੇ ਸਾਰੇ ਆ ਕੇ ਸਤਿਗੁਰਾਂ ਨੂੰ ਮਿਲੇ ਨੇ।
ਪੂਰਬ ਭਈ ਨ ਕਬਹੂ ਐਸੇ, ਤਰਤੇ ਅਸਨ ਅਚਾਇਓ ਜੈਸੇ।
ਤੇ ਜਿਹੜੇ ਪਾਸੇ ਸਤਿਗੁਰੂ ਜੀ ਲੰਘ ਰਹੇ ਆ ਉਹਨਾਂ ਦੇ ਪਿੱਛੇ ਬਹੁਤ ਸੰਗਤ ਜਾ ਰਹੀ ਹੈ।
ਸ੍ਰੀ ਨਾਨਕ ਸ੍ਰੀ ਨਾਨਕ ਨਾਮੋ, ਜਹ ਤਹ ਹਵੈ ਉਚਾਰ ਸੁਖ ਧਾਮੋ।
ਤੇ ਸਾਰੇ ਸ੍ਰੀ ਨਾਨਕ ਸ੍ਰੀ ਨਾਨਕ ਨਾਮ ਜਪਦੇ ਜਾ ਰਹੇ ਆ, ਸਤਿਗੁਰਾਂ ਦੇ ਉਚਾਰ ਪਿੱਛੇ ਪਿੱਛੇ ਚੱਲ ਰਹੇ ਨੇ।
ਗਾਵੈ ਸ਼ਬਦ ਪੜੈ ਦ੍ਰਿੜ ਪ੍ਰੇਮਾ, ਕਰ ਵਿਚਾਰ ਹੋਏ ਚਿਤ ਸੋ ਖੇਮਾ।
ਤੇ ਸਾਰੇ ਬੜੇ ਪ੍ਰੇਮ ਦੇ ਨਾਲ ਸਤਿਗੁਰਾਂ ਦੇ ਬਚਨ ਸੁਣਦੇ ਜਾਂਦੇ ਆ, ਗੁਰੂ ਦੀ ਵਡਿਆਈ ਕਰਦੇ ਪਿੱਛੇ ਨੂੰ ਸਤਿਗੁਰਾਂ ਦੇ ਪਿੱਛੇ ਪਿੱਛੇ ਜਾ ਰਹੇ ਨੇ। ਤੇ ਉਹਨਾਂ ਨੇ ਉਹ ਜਿਹੜੀ ਮਠਿਆਈ ਛਕੀ ਤੇ ਉਹਨਾਂ ਨੂੰ ਆਨੰਦ ਮਿਲਿਆ। ਸਤਿਗੁਰਾਂ ਨੇ ਆਪਣੇ ਸਿੱਖਾਂ ਦੀ ਭਾਵਨਾ ਪੂਰੀ ਕੀਤੀ। ਫਿਰ ਉਸ ਤੋਂ ਅੱਗੇ ਕੀ ਹੋਇਆ, ਇਹ ਸ਼੍ਰੀ ਚੰਦ ਵਰਗਿਆਂ ਦੀਆਂ ਵਿਚਾਰਾਂ ਚੱਲਣਗੀਆਂ, ਜਿਨ੍ਹਾਂ ਨੇ ਵੀ ਸਤਿਗੁਰਾਂ ਨੇ ਬੜੇ ਪਰਖ ਦੇ ਸਮੇਂ ਪਾਏ ਤੇ ਉਹਨਾਂ ਨੇ ਬਚਨ ਮੰਨਣ ਤੋਂ ਇਨਕਾਰ ਕਰਦੇ ਰਹੇ ਜਿਹੜੇ। ਸੋ ਵਿਚਾਰ ਹੁਣ ਆਪਾਂ ਅੱਗੇ ਕੱਲ੍ਹ ਨੂੰ ਕਰਾਂਗੇ। ਸਮੂਹ ਸੰਗਤਾਂ ਧੰਨਵਾਦ, ਹੋਈਆਂ ਭੁੱਲਾਂ ਦੀ ਮਾਫੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ।